ਆਸ਼ੂ ਅਨੇਜਾ ਪੱਤਰਕਾਰ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਕਮੇਡੀਅਨ Kapil Sharma ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਇੱਕ ਵਾਰ ਫਿਰ ਤੋਂ ਸਰੀ ਵਿਖੇ ਉਹਨਾਂ ਦੇ Cap's Cafe ਉੱਪਰ ਹਮਲਾ ਹੋਇਆ, ਫਾਇਰਿੰਗ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਨੌਂ ਜੁਲਾਈ ਨੂੰ ਵੀ ਪਿਛਲੇ ਮਹੀਨੇ ਉਹਨਾਂ ਦੇ ਕੈਫੇ ਦੇ ਉੱਪਰ ਹਮਲਾ ਹੋਇਆ ਸੀ। ਲਗਭਗ ਇੱਕ ਮਹੀਨੇ ਦਾ ਸਮਾਂ ਹੋ ਗਿਆ। ਪਹਿਲਾਂ ਹਰਜੀਤ ਸਿੰਘ ਲਾਡੀ, ਜੋ ਕਿ ਬੱਬਰ ਖਾਲਸਾ ਇੰਟਰਨੈਸ਼ਨਲ ਵੱਲੋਂ ਇਸ ਦੀ ਜ਼ਿੰਮੇਵਾਰੀ ਲਈ ਸੀ, ਤੇ ਹੁਣ ਵੀ ਜਿਹੜੀ ਫਾਇਰਿੰਗ ਦੀ ਜ਼ਿੰਮੇਵਾਰੀ ਲਈ ਹੈ ਇਹ Lawrence Bishnoi ਗਰੁੱਪ ਵੱਲੋਂ ਗੋਲਡੀ ਢਿੱਲੋਂ ਵੱਲੋਂ ਲੈ ਲਈ ਗਈ ਹੈ। ਸਿੱਧੇ ਤੌਰ ਤੇ ਪੋਸਟ ਪਾਉਂਦੇ ਗੋਲਡੀ ਢਿੱਲੋਂ ਗਰੁੱਪ ਨੇ ਲਿਖ ਦਿੱਤਾ ਹੈ ਕਿ ਇਹਨੂੰ ਸਾਡੀ ਮੋਬਾਈਲ ਫੋਨ ਦੀ ਘੰਟੀ ਨਹੀਂ ਸੁਣੀ ਸੀ, ਰਿੰਗ ਨਹੀਂ ਸੁਣੀ ਸੀ, ਜੇਕਰ ਹੁਣ ਅੱਗੇ ਵੀ ਨਹੀਂ ਸੁਣੂਗੀ ਤਾਂ ਉਸ ਦਾ ਜਿਹੜਾ ਮੁੰਬਈ ਹੈਗਾ ਉੱਥੇ ਅਟੈਕ ਕੀਤਾ ਜਾਊਗਾ। ਧਮਕੀ ਵੀ ਦੇ ਦਿੱਤੀ, ਜ਼ਿੰਮੇਵਾਰੀ ਵੀ ਲੈ ਲਈ। ਤੁਹਾਨੂੰ ਪੂਰੀ ਜਾਣਕਾਰੀ ਦੇ ਦਿੰਦੇ ਹਾਂ। ਦਰਅਸਲ Cap's Cafe Canada ਸਰੀ ਦੇ ਵਿੱਚ Kapil Sharma ਤੇ ਉਸ ਦੀ ਪਤਨੀ ਵੱਲੋਂ ਲਾਂਚ ਕੀਤਾ ਗਿਆ ਸੀ। ਲਗਭਗ ਇੱਕ ਮਹੀਨਾ ਪਹਿਲਾਂ ਇਹ ਲਾਂਚ ਕੀਤਾ ਜਾਂਦਾ ਤਾਂ ਉਸ ਦੇ ਚਾਰ ਪੰਜ ਦਿਨ ਬਾਅਦ ਹੀ ਨੌਂ ਤਰੀਕ ਨੂੰ ਉਸ ਉੱਪਰ ਫਾਇਰਿੰਗ ਹੋ ਜਾਂਦੀ ਹੈ, ਜਿਸ ਦੀ ਜ਼ਿੰਮੇਵਾਰੀ ਹਰਜੀਤ ਸਿੰਘ ਲਾਡੀ ਲੈਂਦੇ, ਜਿਹੜੇ ਕਿ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਨਾਲ ਜੁੜੇ ਹੋਏ ਹੈ। ਉਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਕੈਨੇਡਾ ਦੀ ਪੁਲਿਸ ਜਾਂਚ ਕਰਦੀ ਹੈ, ਕੁਝ ਵੀ ਹੱਥ ਨਹੀਂ ਲੱਗਦਾ। ਇਸ ਮਾਮਲੇ ਦੇ ਵਿੱਚ ਹਾਲੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋ ਸਕੀ ਸੀ, ਪਰ ਤਕਰੀਬਨ ਦੋ ਹਫ਼ਤੇ ਪਹਿਲਾਂ ਕਾਫੀ ਸਮਾਂ ਕੈਫੇ ਬੰਦ ਰਹਿਣ ਤੋਂ ਬਾਅਦ Kapil Sharma ਇਸ ਨੂੰ ਫਿਰ ਤੋਂ ਓਪਨ ਕਰ ਦਿੰਦੇ ਹੈਗੇ ਆ। ਇਸ ਦੇ ਵਿੱਚ ਉਹ ਲਿਖਦੇ ਆ, ਚਾਰ ਪੰਜ ਦਿਨ ਪਹਿਲਾਂ ਦੀ ਗੱਲ ਹੈ ਜਦੋਂ ਇਸ ਨੂੰ ਰੀਓਪਨ ਕੀਤਾ ਜਾਂਦਾ ਹੈ, ਉਹ ਲਿਖਦੇ ਆ ਸਭ ਦਾ ਸਵਾਗਤ ਕਰਨ ਦੇ ਲਈ ਅਸੀਂ ਤਿਆਰ ਹੈਗੇ ਆ, ਮੁੜ ਤੋਂ ਤੁਹਾਡੇ ਲਈ ਕੈਫੇ ਖੋਲ ਰਹੇ ਹੈਗੇ ਆ, ਤੁਹਾਡਾ ਸਵਾਗਤ ਕਰਾਂਗੇ ਅਸੀਂ। ਇਸ ਮੌਕੇ ਪੁਲਿਸ ਆਫੀਸ਼ੀਅਲ ਪਹੁੰਚਦੇ ਆ, ਮੇਅਰ ਪਹੁੰਚਦੇ ਆ, ਹੋਰ ਵੀ ਪੋਲੀਟੀਸ਼ੀਅਨ ਵੱਖ-ਵੱਖ ਉੱਥੋਂ ਦੇ ਕੈਨੇਡਾ ਦੇ ਪਹੁੰਚਦੇ ਆ, ਇਹ ਦਿਖਾਉਣ ਵਾਸਤੇ ਕਿ ਅਸੀਂ ਇਕਜੁੱਟ ਹਾਂ, ਅਸੀਂ ਵਾਇਲੈਂਸ ਦੇ ਸਾਰੇ ਖਿਲਾਫ ਹਾਂ। ਕਿਤੇ ਨਾ ਕਿਤੇ ਇਹ ਸੰਕੇਤ ਦੇਣ ਦੀ ਕੋਸ਼ਿਸ਼ ਜ਼ਰੂਰ ਕੀਤੀ ਸੀ, ਪਰ ਕੋਈ ਗ੍ਰਿਫਤਾਰੀ ਹਜੇ ਤੱਕ ਉਸ ਮਾਮਲੇ ਦੇ ਵਿੱਚ ਨਹੀਂ ਹੋ ਸਕੀ ਸੀ। ਪਰ ਉਸ ਦੇ ਬਾਅਦ Kapil Sharma ਦਾ ਕੈਫੇ ਮੁੜ ਤੋਂ ਖੁੱਲ੍ਹਦਾ ਤੇ ਹੁਣ ਖਬਰ ਸਾਹਮਣੇ ਆ ਰਹੀ ਹੈ ਕਿ ਮੁੜ ਤੋਂ ਫਾਇਰਿੰਗ ਹੋ ਗਈ ਹੈ Kapil Sharma ਦੇ ਕੈਫੇ ਦੇ ਉੱਪਰ ਤੇ ਗੋਲਡੀ ਢਿੱਲੋਂ ਵੱਲੋਂ ਇਸ ਦੀ ਜ਼ਿੰਮੇਵਾਰੀ ਲਈ ਗਈ ਹੈ। ਕੀ ਕੁਝ ਲਿਖਿਆ ਗੋਲਡੀ ਢਿੱਲੋਂ ਹੋਣਾ ਨੇ, ਉਹ ਵੀ ਤੁਹਾਨੂੰ ਪੜ੍ਹ ਕੇ ਸੁਣਾ ਦਿੰਦੇ ਹਾਂ। ਸਭ ਤੋਂ ਪਹਿਲਾਂ ਲਿਖਿਆ, ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ, राम राम सारे भाइयों को। आज जो ये Kapil Sharma के Cap's Cafe Surrey में फायरिंग हुई है, इसकी जिम्मेवारी मैं गोल्डी ढिल्लों ते Lawrence Bishnoi गैंग लेते हैं। इसको हमने कॉल की थी, इसको रिंग नहीं सुनाई दी तो कार्रवाई करनी पड़ी। अब भी रिंग नहीं सुनेगी तो नेक्स्ट कार्रवाई जल्दी ही मुंबई में करेंगे।
ਤਾਂ ਸਿੱਧੇ ਤੌਰ ਤੇ ਗੋਲਡੀ ਢਿੱਲੋਂ, ਜਿਹੜੇ ਕਿ Lawrence Bishnoi ਗਰੁੱਪ ਦੇ ਨਾਲ ਸੰਬੰਧਿਤ ਹੈ, ਉਹਨਾਂ ਨੇ ਜ਼ਿੰਮੇਵਾਰੀ ਇਸ ਦੀ ਲੈ ਲਈ ਹੈ। ਦੂਸਰੀ ਫਾਇਰਿੰਗ ਇੱਕ ਮਹੀਨੇ ਦੇ ਅੰਦਰ ਅੰਦਰ Kapil Sharma ਦੇ ਕੈਫੇ ਦੇ ਉੱਪਰ, ਸਿੱਧੇ ਤੌਰ ਤੇ ਕੰਮ ਨਾ ਕਰਨ ਦੀ, ਉੱਤੋਂ ਨਾਕਾਮੀ ਕੈਨੇਡਾ ਪੁਲਿਸ ਦੀ ਕਿ ਇਸ ਮਾਮਲੇ ਦੇ ਵਿੱਚ ਕੋਈ ਗ੍ਰਿਫਤਾਰੀ ਨਹੀਂ ਹੋਈ। ਕੁਝ ਦਿਨ ਪਹਿਲਾਂ ਬੇਸ਼ੱਕ ਕੈਨੇਡਾ ਪੁਲਿਸ ਉੱਥੇ ਪਹੁੰਚੀ, ਦਲਾਸੇ ਦਿੱਤੇ, ਤਾਂ ਉਦੋਂ ਨਜ਼ਰ ਆ ਰਿਹਾ ਸੀ ਜਦੋਂ ਕਪਿਲ ਸ਼ਰਮਾ ਦੇ ਵੀ ਬਿਆਨ ਸਾਹਮਣੇ ਆਏ ਕਿ ਉਹ ਡਰਨ ਵਾਲੇ ਨਹੀਂ ਹੈਗੇ। ਪਰ ਇੱਕ ਵਾਰ ਫਿਰ ਤੋਂ ਕਪਿਲ ਸ਼ਰਮਾ ਨੂੰ ਇਸ ਗੋਲੀਆਂ ਦੀ ਤਾੜ-ਤਾੜ ਨੇ ਡਰਾਇਆ, ਜਿਸ ਦੀ ਫੋਟੋਜ਼ ਵੀ ਤੁਹਾਨੂੰ ਦਿਖਾ ਰਹੇ ਹੈਗੇ ਹਾਂ ਕਿਸ ਤਰ੍ਹਾਂ ਇਹ ਗੋਲੀਆਂ ਦੀ ਤਾੜ-ਤਾੜ Cap's Cafe ਦੇ ਉੱਪਰ ਹੋਈ ਹੈ। ਕਪਿਲ ਸ਼ਰਮਾ ਨੂੰ ਸ਼ਰੇਆਮ ਧਮਕੀਆਂ ਮਿਲ ਰਹੀਆਂ, ਡਰਾਇਆ ਜਾ ਰਿਹਾ ਹੈ। ਪੰਜਾਬ ਹੀ ਨਹੀਂ ਮੰਨਿਆ ਜਾ ਰਿਹਾ ਸੀ ਕਿ ਪੰਜਾਬ ਦੇ ਵਿੱਚ ਇਸ ਤਰੀਕੇ ਦਾ ਗੈਂਗਵਾਰ ਹੈਗਾ ਜਾਂ ਇਸ ਤਰੀਕੇ ਗੈਂਗਸਟਰ ਐਕਸਟੋਰਸ਼ਨਸ ਦਾ ਧੰਦਾ ਚਲਾ ਰਿਹਾ ਹੈ, ਕੈਨੇਡਾ ਦੇ ਵਿੱਚ ਵੀ ਉਸ ਤੋਂ ਵੱਡੇ ਪੱਧਰ ਉੱਪਰ ਇਹ ਧੰਦਾ ਚੱਲ ਰਿਹਾ ਹੈਗਾ। ਜਿਸ ਤਰੀਕੇ ਦੇ ਨਾਲ ਜੇਲ੍ਹਾਂ 'ਚ ਬੈਠ ਕੇ, ਅਲੱਗ-ਅਲੱਗ ਟਿਕਾਣਿਆਂ ਤੇ ਬੈਠ ਕੇ ਫਾਇਰਿੰਗਸ ਹੋ ਰਹੀ ਹੈ, ਪੰਜਾਬ ਪੁਲਿਸ ਤਾਂ ਨਾਕਾਮ ਹੈਗੀ ਹੈਗੀ ਹੈ, ਕੈਨੇਡਾ ਪੁਲਿਸ, ਸਰੀ ਪੁਲਿਸ ਵੀ ਸਾਫ਼ ਤੌਰ ਤੇ ਇਸ ਮਾਮਲੇ ਦੇ ਵਿੱਚ ਜਦੋਂ ਖਾਲੀ ਹੱਥ ਰਹਿੰਦੀ ਹੈ ਤਾਂ ਨਾਕਾਮੀ ਸਾਫ਼ ਤੌਰ ਤੇ ਉੱਥੋਂ ਦੀ ਪੁਲਿਸ ਦੀ ਵੀ ਦਿਖਦੀ ਹੈ। ਤਾਂ ਹੁਣ ਕਪਿਲ ਸ਼ਰਮਾ ਇੱਥੇ ਕੀ ਕਰਨ? ਕਪਿਲ ਸ਼ਰਮਾ ਦਾ ਕੀ ਕਸੂਰ ਹੈ ਕਿ ਉਹ ਬਿਜ਼ਨਸ ਆਪਣਾ ਕਰ ਰਹੇ ਹੈਗੇ ਆ, ਉਹਨਾਂ ਨੂੰ ਡਰਾਇਆ ਜਾ ਰਿਹਾ ਹੈਗਾ। ਤਾਂ ਬੜੀ ਮੰਦਭਾਗੀ ਖਬਰ ਹੈ ਕਿ ਇੱਕ ਪੰਜਾਬ ਦਾ ਉਹ ਹੋਣਹਾਰ ਨੌਜਵਾਨ ਜਿਸ ਨੇ ਬੁਲੰਦੀਆਂ ਤੱਕ ਆਪਣੀ ਮਿਹਨਤ ਨਾਲ ਇਸ ਮੁਕਾਮ ਨੂੰ ਛੂਹਿਆ, ਇਸ ਮੁਕਾਮ ਤੱਕ ਪਹੁੰਚਿਆ, ਉਸ ਨੂੰ ਥੱਲੇ ਡੇਗਣ ਦੇ ਲਈ ਉਸ ਨੂੰ ਡਰਾਇਆ ਜਾ ਰਿਹਾ ਹੈ। ਤਾਂ ਕਿਤੇ ਨਾ ਕਿਤੇ ਵੱਡੇ ਸਵਾਲ ਪੁਲਿਸੀਆ ਤੰਤਰ, ਚਾਹੇ ਉਹ ਪੰਜਾਬ ਦਾ ਚਾਹੇ ਕੈਨੇਡਾ ਦਾ, ਖੜੇ ਹੋ ਰਹੇ ਆ। ਧੰਨਵਾਦ, ਬਣੇ ਰਹੋ ਆਸ਼ੂ ਅਨੇਜਾ ਪੱਤਰਕਾਰ ਦੇ ਨਾਲ।